ਆ ਪਿਛਲੇ ਕਈ ਦਿਨਾਂ ਤੋਂ ਨਾ ਇੱਕ ਭਈਏ ਦੀ ਵੀਡੀਓ ਬੜੀ ਸਰਕੂਲੇਟ ਹੋਣ ਡਈ, ਪੰਜਾਬੀਆਂ ਨੂੰ ਸਿੱਧੀਆਂ ਧਮਕੀਆਂ ਦੇਣ ਡਿਆ, ਕਹਿੰਦਾ ਜੇ ਕਰ ਦਿਆਂਗੇ ਉਹ ਕਰ ਦਿਆਂਗੇ। ਤੇ ਇਹ ਸਾਰੇ ਕਾਸੇ ਦੇ ਵਿੱਚ ਨਾ ਇੱਕ ਚੀਜ਼ ਬੜੀ ਹੋਈ, ਲੋਕ ਕਹਿੰਦੇ ਯਾਰ ਸਾਰੇ ਪੰਜਾਬ ਦੇ ਵਿੱਚ ਅੱਗ ਲੱਗੀ ਆ, ਬਾਦਲ ਟੱਬਰ ਦਾ ਕੋਈ ਬਿਆਨ ਨਹੀਂ ਆਇਆ, ਵੀ ਅਕਾਲੀ ਦਲ ਵਾਲੇ 'ਚ ਬਿਲਕੁਲ ਹੀ ਚੁੱਪ ਬੈਠੇ ਆ। ਮੈਂ ਫਿਰ ਜਦੋਂ ਖੋਜ ਖਬਰ ਕੱਢੀ, ਫਿਰ ਪਤਾ ਲੱਗਿਆ ਬਾਦਲ ਟੱਬਰ ਕਿਉਂ ਨਹੀਂ ਬੋਲਿਆ। ਆਹ ਵੇਖੋ, ਉਹ ਤੁਹਾਡਾ ਬੇੜਾ ਤਰਜੇ ਉਹ ਸੁੱਖਿਆ, ਹਰੇਕ ਜਗ੍ਹਾ ਤੇ ਜਥੇਦਾਰੀਆਂ ਵੰਡ ਛੜੀਆਂ ਮਾਮਾ ਹੀਰ ਦਿਆ, ਇਹਨਾਂ ਨੂੰ ਵੀ ਜਥੇਦਾਰ ਲਾ ਛੜਿਆ ਹੀ ਹੈਂ। ਇਹ ਵੀ ਪ੍ਰਾਊਡ ਵਾ ਟੂ ਬੀ ਅਕਾਲੀ ਵਾ ਨਿਕਲਿਆ ਵਾ, ਸਿਰਫ ਇਹ ਹੀ ਨਹੀਂ ਵੀ ਇਹਨੂੰ ਜਥੇਦਾਰ ਲਾਇਆ ਵਾ। ਆਹ ਵੇਖੋ ਇੱਕ ਫੋਟੋ ਹੋਰ, ਇਹਦੀ ਕੁੜੀ ਆ, ਇਹਦੀ ਕੁੜੀ ਨੂੰ ਵੋਟਾਂ ਵੀ ਲੜਾਈਆਂ ਸੁੱਖੇ ਹੋਣਾ ਨੇ। ਐਵੇਂ ਨਹੀਂ ਛਾਲਾਂ ਮਾਰਦੇ ਫਿਰਦੇ, ਇਹਨਾਂ ਦੇ ਗਲਾਂ 'ਚ ਸਰੋਪੇ ਤੇ ਇਹਨਾਂ ਬੰਦਿਆਂ ਨੂੰ ਜਥੇਦਾਰੀਆਂ, ਇਹਨਾਂ ਨੂੰ ਚੇਅਰਮੈਨੀਆਂ ਵੰਡੀਆਂ ਅਕਾਲੀ ਦਲ ਨੇ। ਇਹ ਤੁਹਾਡੇ ਸਿਰ 'ਚ ਜਿਹੜੀਆਂ ਜੁੱਤੀਆਂ ਪੈਂਦੀਆਂ ਪਈਆਂ ਨਾ, ਇਹ ਸਾਰਾ ਕੁਝ ਜਿਹੜਾ ਆ ਇਹ ਇਹਨਾਂ ਬੰਦਿਆਂ ਦੀ ਕਰਤੂਤ ਆ, ਇਹ ਸਭ ਬਾਦਲ ਟੱਬਰ ਦੀ ਕਰਤੂਤ।